ਪੰਜਾਬ ਪੁਲਿਸ ਸਾਡੀ ਅੱਜ ਕੱਲ ਆਪਾਂ ਨਿਊਜ਼ 'ਚ ਪੜ੍ਹ ਰਹੇ ਨੇ, ਐਕਸ਼ਨ ਚਾਹੀਦੀ ਹੈ, ਐਨਕਾਊਂਟਰ ਹੋ ਰਹੇ ਨੇ, ਗੈਂਗਸਟਰਾਂ ਤੇ ਲਗਾਮ ਕੱਸੀ ਜਾ ਰਹੀ ਹੈ।
ਹੂੰ ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਕ੍ਰਾਈਮ ਵੀ ਫੈਲ ਰਿਹਾ, ਗੋਲੀਆਂ ਚੱਲ ਰਹੀਆਂ, ਲੋਕ ਮਰ ਰਹੇ ਨੇ? ਇਹ ਵੀ ਗੱਲਾਂ ਉੱਠ ਰਹੀਆਂ ਨੇ, ਕਹਿੰਦੇ ਨੇ ਕਿ ਜਿਹੜੀ ਵੀ ਇਹ ਹੋ ਰਿਹਾ ਹੈ, ਕੁਝ ਫੇਕ ਇਨਕਾਊਂਟਰ ਵੀ ਹੋ ਰਹੇ ਨੇ।
ਫੇਕ ਐਨਕਾਊਂਟਰ ਵੀ ਹੋ ਰਹੇ ਨੇ, ਸਹੀ ਵੀ ਹੋ ਰਹੇ ਨੇ।
ਹੂੰ ਪਰ ਲੋਕ ਤਾਂ ਗੱਲਾਂ ਫਿਰ ਵੀ ਕਰਦੇ ਨੇ ਨਾ, ਕਿਉਂਕਿ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਸਰਕਾਰ ਵੀ ਵਧੀਆ ਕੰਮ ਕਰ ਰਹੀ ਹੈ, ਜਿਹੜੇ ਗਲਤ ਕੰਮ ਕਰਦੇ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ।
ਲਾਰੈਂਸ ਚੰਡੀਗੜ੍ਹ ਆਇਆ ਸੀਗਾ ਤੇ ਪੜਨ ਵਾਸਤੇ ਆਇਆ ਸੀ, ਪੋਲਿਟਿਕਸ 'ਚ ਇੰਟਰਸਟ ਸੀਗਾ ਉਹਦਾ ਕਿ ਮੈਂ ਪੋਲਿਟਿਕਸ 'ਚ ਜਾਊਂਗਾ, ਹੈ ਨਾ।
ਜੀ ਜੀ।
ਤੇ ਲੜਾਈ ਝਗੜਿਆਂ ਕਰਕੇ ਦੋ ਤਿੰਨ ਪਰਚੇ ਪੈ ਗਏ ਤੇ ਉਹਨੂੰ ਮੌਕਾ ਨਹੀਂ ਮਿਲਿਆ ਵਾਪਿਸ ਆਉਣ ਦਾ।
ਹੂੰ ਹੂੰ
ਅਗਲਾ ਜੇਲ੍ਹ ਦੇ ਅੰਦਰ ਰਹਿ ਕੇ ਤਾਂ ਕੰਮ ਨਹੀਂ ਕਰ ਸਕਦਾ ਇਦਾਂ ਦਾ।
ਹੂੰ
ਇਹ ਤਾਂ ਹੁਣ ਬਾਹਰ ਜ਼ਿੰਮੇਵਾਰੀ, ਹੁਣ ਕੋਈ ਵੀ ਕੁਝ ਵੀ ਕਹਿ ਦੇਵੇ, ਹੈਨਾ।
ਸਹੀ ਹੈ।
ਬੰਦਾ ਕੋਈ ਲਾਰੈਂਸ ਨੂੰ ਵਧੀਆ ਕਹਿੰਦਾ, ਕੋਈ ਹੀਰੋ ਮੰਨਦਾ, ਕੋਈ ਉਹਨੂੰ ਗੁੰਡਾ ਕਹਿੰਦਾ, ਹੈਨਾ।
ਹੂੰ ਹੂੰ
ਇਹ ਤਾਂ
ਨਾ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਹੋਇਆ, ਉਹਨਾਂ ਦੇ ਦੋਸਤ ਦਾ ਕਤਲ ਹੋਇਆ, ਤੇ ਬਾਅਦ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਹਾਲਾਤ ਕੁਝ ਜ਼ਿਆਦਾ ਵਿਗੜ ਗਏ ਨੇ?
ਅਸਲੇ ਇੰਨੇ ਆਸਾਨ ਤਰੀਕੇ ਨਾਲ ਮਿਲ ਰਹੇ ਨੇ ਤੇ ਉਹ ਕਿੱਥੋਂ ਆ ਰਹੇ ਨੇ?
ਹੂੰ
ਮਾਹੌਲ ਜੇ ਇਦਾਂ ਹੀ ਖਰਾਬ ਹੁੰਦਾ ਰਿਹਾ ਪੰਜਾਬ ਦਾ ਤੇ ਪੰਜਾਬ ਛੱਡ ਕੇ ਲੋਕਾਂ ਨੇ ਚੱਲ ਜਾਣਾ।
ਹੂੰ
ਕੋਈ ਗੈਂਗਸਟਰ ਪੈਦਾ ਨਹੀਂ ਹੁੰਦਾ, ਹਾਲਾਤ ਬਣਾ ਦਿੰਦੇ ਨੇ ਤੇ ਹਾਲਾਤਾਂ ਤੋਂ ਪਹਿਲਾਂ ਉਹ ਸਿਰਫ ਇੱਕ ਲੜਾਈ ਹੁੰਦੀ ਹੈ।
ਹੂੰ ਹੂੰ
ਸਾਰੇ ਆਪਣੀ ਜਵਾਨੀ ਦੇ ਟਾਈਮ ਸਕੂਲ 'ਚ ਲੜੇ ਹੋਣੇ, ਕਾਲਜ 'ਚ ਲੜੇ ਹੋਣੇ, ਯਾਰੀ ਦੋਸਤੀ ਪਿੱਛੇ, ਬਟ ਇਹਦਾ ਮਤਲਬ ਇਹ ਨਹੀਂ ਕਿ ਵੀ ਗੈਂਗਸਟਰ ਬਣ ਗਏ।
ਜੀ ਹੂੰ ਅੱਜ ਪੰਜਾਬ ਦੇ ਬਾਰੇ ਤਾਂ ਸਾਰੇ ਗੱਲਾਂ ਕਰਦੇ ਨੇ ਕਿ ਚਰਚਾਵਾਂ ਦੇ ਵਿੱਚ ਹੈ ਪੰਜਾਬ, ਕਿਉਂਕਿ ਦੇਖਿਆ ਜਾਂਦਾ ਹੈ ਅੱਜ ਸੜਕਾਂ ਤੇ ਜਿਸ ਤਰੀਕੇ ਦੇ ਨਾਲ ਇਨਕਾਊਂਟਰ ਹੁੰਦੇ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਐਦਾਂ ਦੀ ਵੀਡੀਓ ਸਾਹਮਣੇ ਆਉਂਦੀਆਂ ਨੇ ਜਿੱਥੇ ਗੋਲੀਆਂ ਚੱਲਦੀਆਂ ਨੇ ਤੇ ਬਾਅਦ ਦੇ ਵਿੱਚ ਪੋਸਟਾਂ ਪਾ ਦਿੱਤੀਆਂ ਜਾਂਦੀਆਂ ਨੇ। ਸੋ ਪੰਜਾਬ ਪੁਲਿਸ ਹਰਕਤ ਦੇ ਵਿੱਚ ਹੈ, ਵਧੀਆ ਕੰਮ ਕਰ ਰਹੀ ਹੈ, ਜਿਹੜੇ ਲੋਕ ਗਲਤ ਕਰ ਰਹੇ ਨੇ, ਗੈਂਗਵਾਰ ਫੈਲਾ ਰਹੇ ਨੇ, ਉਹਨਾਂ ਦਾ ਇਨਕਾਊਂਟਰ ਵੀ ਕਰ ਰਹੀ ਹੈ। ਸੋ ਉਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਕ੍ਰਾਈਮ ਦੇ ਐਡਵੋਕੇਟ ਅਰਜੁਨ ਅਰੋੜਾ ਜੀ ਨੇ। ਤੁਹਾਨੂੰ ਦੱਸ ਦਈਏ ਕਿ ਲੋਰੈਂਸ ਬਿਸ਼ਨੋਈ ਜੋ ਗੈਂਗਸਟਰ ਵੱਡਾ ਨਾਮ ਹੈ ਅੱਜ ਉਹਨਾਂ ਦਾ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਯੂਨੀਵਰਸਿਟੀ ਦੇ ਵਿੱਚ ਨਾਲ ਦੋਸਤ ਵੀ ਰਹਿ ਚੁੱਕੇ ਨੇ, ਹਾਲਾਂਕਿ ਉਹਨਾਂ ਨਾਲ ਵੀ ਕਾਫੀ ਬਰੀਕੀ ਤੋਂ ਜਾਣਦੇ ਨੇ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ, ਸਵਾਗਤ ਕਰਦੇ ਹਾਂ ਅਰਜੁਨ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਠੀਕ ਹੋ ਜੀ ਤੁਸੀਂ?
ਬਹੁਤ ਵਧੀਆ ਜੀ।
ਅਰਜੁਨ ਸਰ, ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਦੇਖੋ ਤੁਸੀਂ ਅੱਜ ਐਡਵੋਕੇਟ ਹੋ, ਵਧੀਆ ਤੁਹਾਡਾ ਨਾਮ ਹੈ, ਇੱਕ ਪਾਸੇ ਯੂਨੀਵਰਸਿਟੀ ਤੋਂ ਕ੍ਰਾਈਮ ਵੀ ਨਿਕਲਦਾ, ਚੰਗੇ ਡਾਕਟਰ ਨਿਕਲਦੇ ਨੇ ਤੇ ਐਡਵੋਕੇਟ ਨਿਕਲਦੇ ਨੇ ਤੁਹਾਡੇ ਵਰਗੇ, ਤੇ ਇੱਕ ਵੱਡਾ ਨਾਂ ਲੋਰੈਂਸ ਬਿਸ਼ਨੋਈ ਜੋ ਅੱਜ ਯਾਨੀ ਕ੍ਰਾਈਮ ਦੀ ਦੁਨੀਆ ਦਾ ਸਭ ਤੋਂ ਵੱਡਾ ਨਾਮ ਹੈ। ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਦੇ ਹਾਲਾਤਾਂ ਨੂੰ, ਕਿਸ ਤਰ੍ਹਾਂ ਦੇਖਦੇ
ਭਾਜੀ, ਗੱਲ ਇਦਾਂ ਦੀ ਹੈ ਕਿ ਤੁਸੀਂ ਸਹੀ ਗੱਲ ਕੀਤੀ, ਯੂਨੀਵਰਸਿਟੀ ਤੋਂ ਪੜ੍ਹੇ ਹਾਂ ਅਸੀਂ ਸਾਰੇ, ਹੈ ਨਾ।
ਹੋ?
ਯੂਨੀਵਰਸਿਟੀ ਤੋਂ ਐਥਲੀਟ ਵੀ ਨਿਕਲੇ, ਵਧੀਆ ਵਧੀਆ ਪਹਿਲਵਾਨ ਨਿਕਲੇ, I S, I P S, I F S, advocate, ਮੇਰੇ ਤੋਂ ਵੀ ਵਧੀਆ ਵਕੀਲ ਵੀ ਨਿਕਲੇ ਨੇ, ਠੀਕ ਹੈ ਜੀ।
ਹੂੰ ਹੂੰ
ਤੇ ਦੇਖੋ ਜੀ, ਪ੍ਰੋਫੈਸ਼ਨ ਆਪ ਦਾ ਸੀਗਾ, ਆਪ ਦੀ ਚੋਇਸ ਹੁੰਦੀ ਹੈ, ਬਟ ਕੁਝ ਹਾਲਾਤ ਹੁੰਦੇ ਨੇ ਜਿਹੜੇ ਬੰਦੇ ਨੂੰ ਉਸ ਤਰਫ ਲੈ ਜਾਂਦੇ ਨੇ ਤੇ ਵਾਪਸ ਨਹੀਂ ਆ ਪਾਉਂਦਾ ਬੰਦਾ।
ਜੀ।
ਨਾਲ ਜੇ ਹੁਣ ਅੱਜ ਕੱਲ ਦੇ ਪੰਜਾਬ ਦੇ ਹਾਲਾਤ ਦੇਖੀਏ, ਜਿਹੜਾ ਗੈਂਗਸਟਰ ਦਾ ਮਾਹੌਲ, ਰੰਗਦਾਰੀ ਦਾ ਮਾਹੌਲ ਚੱਲਦਾ ਪਿਆ, ਇਹ ਗੱਲ ਠੀਕ ਨਹੀਂ, ਕਿਉਂਕਿ ਸਾਰੇ ਬੰਦੇ ਆਪਣੀ ਮਿਹਨਤ ਤੋਂ ਕਮਾ ਰਹੇ ਨੇ, ਆਪਣੀ ਮਿਹਨਤ ਤੋਂ ਕੰਮ ਕਰ ਰਹੇ ਨੇ, ਹਨਾ ਜੀ?
ਹੂੰ ਜੀ।
ਤੇ ਸਭ ਦੀ ਆਪ ਦੀ ਪ੍ਰੋਫੈਸ਼ਨ ਦਾ ਆਪ ਦੀ ਚੋਇਸ ਹੁੰਦੀ ਹੈ।
ਜੀ।
ਜੇ ਹੁਣ ਜਿਹੜੀ ਪੰਜਾਬ ਪੁਲਿਸ ਸਾਡੀ ਅੱਜ ਕੱਲ ਆਪਾਂ ਨਿਊਜ਼ 'ਚ ਪੜ੍ਹ ਰਹੇ ਨੇ, ਐਕਸ਼ਨ ਚਾਹੀ ਵੀ ਹੈ, ਐਨਕਾਊਂਟਰ ਹੋ ਰਹੇ ਨੇ, ਗੈਂਗਸਟਰਾਂ ਤੇ ਲਗਾਮ ਕੱਸੀ ਜਾ ਰਹੀ ਹੈ, ਵਧੀਆ ਗੱਲ ਹੈ।
ਹੂੰ ਹੂੰ ਜੀ
ਕਿਉਂ? ਕਿਉਂਕਿ ਜੇ ਪੰਜਾਬ ਦੀ ਆਵਾਮ, ਜੇ ਪੰਜਾਬ ਦੇ ਲੋਕ ਡਰ 'ਚ ਰਹੋਗੇ ਤਾਂ ਫਿਰ ਪੰਜਾਬ ਫਲਰਿਸ਼ ਨਹੀਂ ਕਰ ਸਕਦਾ।
ਜੀ।
ਤਾਂ ਵਧੀਆ ਗੱਲ ਹੈ ਜੇ ਪੰਜਾਬ ਪੁਲਿਸ ਆਪਣੀ ਵਧੀਆ ਪੁਲਿਸ ਹੈ, ਪਹਿਲੀ ਗੱਲ ਤਾਂ ਪ੍ਰੋਫੈਸ਼ਨਲ ਪੁਲਿਸ ਹੈ ਤੇ ਵਧੀਆ ਕੰਮ ਕਰੀ ਜਾਂਦੀ ਹੈ, ਬਹੁਤ ਚੰਗੀ ਗੱਲ ਹੈ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਕ੍ਰਾਈਮ ਵੀ ਫੈਲ ਰਿਹਾ ਹੈ, ਗੋਲੀਆਂ ਚੱਲ ਰਹੀਆਂ, ਲੋਕ ਮਰ ਰਹੇ ਨੇ, ਇਹ ਵੀ ਗੱਲਾਂ ਉੱਠ ਰਹੀਆਂ ਨੇ, ਕਹਿੰਦੇ ਨੇ ਕਿ ਜਿਹੜੀ ਵੀ ਇਹ ਹੋ ਰਿਹਾ ਹੈ ਕੁਝ ਫੇਕ ਇਨਕਾਊਂਟਰ ਵੀ ਹੋ ਰਹੇ ਨੇ?
ਬਿਲਕੁਲ ਜੀ, ਫੇਕ ਐਨਕਾਊਂਟਰ ਵੀ ਹੋ ਰਹੇ ਨੇ, ਸਹੀ ਵੀ ਹੋ ਰਹੇ ਨੇ।
ਹੂੰ
ਇਹ ਤਾਂ ਹੁਣ ਪ੍ਰਸ਼ਾਸਨ ਜਾਣਦਾ ਹੈ ਜੀ, ਪੁਲਿਸ ਜਾਣਦੀ ਹੈ, ਏਜੰਸੀਆਂ ਜਾਣਦੀਆਂ ਨੇ ਕਿ ਕਿਆ ਫੇਕ ਹੈ, ਕਿਆ ਸੱਚ ਹੈ।
ਹੂੰ
ਬਾਕੀ ਸਾਡੀ ਪੰਜਾਬ ਪੁਲਿਸ ਦਲੇਰ ਹੈਗੀ ਹੈ, ਆਪਣੀ ਜਾਨ ਤੇ ਖੇਲ ਕੇ ਜੇ ਐਨਕਾਊਂਟਰ ਕਰ ਰਹੀ ਆ ਤੇ ਜੇ ਪੰਜਾਬ ਦਾ ਮਾਹੌਲ ਠੀਕ ਕਰਨ ਵਾਸਤੇ ਸੋਚ ਰਹੀ ਹੈ, ਵਧੀਆ ਗੱਲ ਹੈ।
ਹੂੰ
ਐਨਕਾਊਂਟਰ ਇੱਕ ਤਰੀਕਾ ਨਹੀਂ ਹੈ ਇਸ ਚੀਜ਼ ਨੂੰ ਖਤਮ ਕਰਨ ਦਾ, ਬਟ ਐਨਕਾਊਂਟਰ ਤੋਂ ਡਰ ਬੈਠਦਾ ਗੈਂਗਸਟਰਾਂ 'ਚ ਕਿ ਵੀ ਸਾਨੂੰ ਜਾਨ ਦਾ ਸਭ ਨੂੰ ਖਤਰਾ ਹੈ ਜੀ, ਜਾਨ ਸਭ ਨੂੰ ਪਿਆਰੀ ਹੁੰਦੀ ਹੈ ਤੇ ਦਬਾਅ ਬਣਾਉਣਾ ਵੀ ਜ਼ਰੂਰੀ ਹੈ।
ਹੂੰ ਜੀ ਜੀ।
ਵਧੀਆ ਗੱਲ ਹੈ ਜੇ ਪੰਜਾਬ ਪੁਲਿਸ ਐਕਸ਼ਨ ਕਰ ਰਹੀ ਹੈ, ਬਟ ਮੈਂ ਕਹਿੰਦਾ ਜੀ ਐਕਸ਼ਨ ਕਰਦੀ ਪਈ ਹੈ ਤੇ ਜਾਇਜ਼ ਐਕਸ਼ਨ ਹੋਣਾ ਚਾਹੀਦਾ।
ਪਰ ਲੋਕ ਤਾਂ ਗੱਲਾਂ ਫਿਰ ਵੀ ਕਰਦੇ ਨੇ ਨਾ, ਕਿਉਂਕਿ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਸਰਕਾਰ ਵੀ ਵਧੀਆ ਕੰਮ ਕਰ ਰਹੀ ਹੈ, ਜਿਹੜੇ ਗਲਤ ਕੰਮ ਕਰਦੇ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਾ ਰਹੀ ਹੈ। ਜਿਹੜੇ ਇਹ ਗੱਲ ਕਰਦੇ ਸੀ ਕਿ ਚਿੱਟਾ ਵੇਚਦੇ ਆ, ਪੀਲਾ ਪੰਜਾ ਚਲਾਇਆ ਤੇ ਨਸ਼ੇ ਦੇ ਵੱਡੇ ਵਪਾਰੀ ਕਹਿੰਦੇ ਉਹਨਾਂ ਨੂੰ ਵੀ ਅਸੀਂ ਵੱਡੇ ਜਰਨੈਲਾਂ ਨੂੰ ਅੰਦਰ ਕੀਤਾ, ਪਰ ਲੋਕ ਤਾਂ ਫਿਰ ਵੀ ਸੰਤੁਸ਼ਟ ਨਹੀਂ, ਕਹਿੰਦੇ ਸਰਕਾਰਾਂ ਵਧੀਆ ਕੰਮ ਨਹੀਂ ਕਰਦੀਆਂ, ਸਰਕਾਰਾਂ ਨੇ ਨਸ਼ਾ ਵੇਚ ਰਿਹਾ ਯਾਨੀ ਇਸ ਤਰ੍ਹਾਂ ਵਿਕਵਾ ਰਹੀ ਹੈ ਤੇ ਪ੍ਰਸ਼ਾਸਨ ਬੇਗੁਨਾਹਾਂ ਨੂੰ ਅੰਦਰ ਕਰ ਰਹੀ ਹੈ, ਫਿਰ ਵੀ ਲੋਕ ਸੰਤੁਸ਼ਟ ਨਹੀਂ।
ਹੂੰ ਸਰ ਗੱਲ ਪਤਾ ਕੀ ਹੈ ਸਰ, ਲੋਕਾਂ ਨੂੰ ਸੰਤੁਸ਼ਟੀ ਕਦੇ ਨਹੀਂ ਹੋਣੀ।
ਹੂੰ
ਇਹ ਸਾਡੀ ਸੁਸਾਇਟੀ ਦੀ ਮੈਂਟੈਲਿਟੀ ਹੈ। ਤੁਸੀਂ ਜਿੰਨਾ ਵਧੀਆ ਕੰਮ ਕਰ ਲਓ, ਆਲੋਚਨਾ ਤਾਂ ਹੋਣੀ ਹੈ, ਕਿਉਂਕਿ ਗੁੱਡ ਤੇ ਬੈਡ ਨਾਲ ਨਾਲ ਚੱਲਦੇ ਨੇ, ਹੈਨਾ?
ਹੂੰ ਜੀ।
ਜਿਹੜਾ ਹੁਣ ਪੰਜਾਬ ਸਰਕਾਰ ਵਧੀਆ ਕੰਮ ਕਰਦੀ ਹੈ, ਚਾਹੇ ਸੋ ਵਧੀਆ ਕੰਮ ਕਰ ਰਹੀ ਹੈ, ਕੁਝ ਤਬਕੇ ਹੁੰਦੇ ਨੇ ਸਮਾਜ 'ਚ ਜਿਹੜੇ ਕਹਿੰਦੇ ਨੇ ਕਿ ਵੀ ਸੰਤੁਸ਼ਟੀ ਨਹੀਂ ਹੋਈ।
ਹੂੰ ਜੀ।
ਇਹ ਸਿਰਫ ਇੰਡੀਆ 'ਚ ਨਹੀਂ, ਆਲ ਓਵਰ ਵਰਲਡ 'ਚ ਹੀ ਹੁੰਦਾ ਕਿ ਸਰਕਾਰ ਦੀ ਨਿੰਦਾ ਨਾਲ ਹੀ ਚੱਲਦੀ ਹੈ।
ਹੂੰ
ਜੇ ਅੱਛਾਈ ਚੱਲਦੀ ਹੈ ਤਾਂ ਨਿੰਦਾ ਵੀ ਨਾਲ ਚੱਲਦੀ ਹੈ, ਠੀਕ ਹੈ ਨਾ ਜੀ?
ਜੀ।
ਬਟ ਸਹੀ ਹੈ ਜੇ ਪੰਜਾਬ ਪੁਲਿਸ ਐਕਸ਼ਨ ਕਰ ਰਹੀ ਹੈ, ਬਟ ਮੈਂ ਇਹ ਕਰਦਾ ਕਿ ਵੀ ਗਲਤ ਤੇ ਸਹੀ ਨੂੰ ਪਰਖ ਕੇ ਸਹੀ ਐਕਸ਼ਨ ਹੋਵੇ, ਕਿਸੇ ਮਾਂ ਦਾ ਨਜਾਇਜ਼ ਪੁੱਤ ਨਾ ਮਾਰਿਆ ਜਾਵੇ।
ਅੱਛਾ, ਤੁਸੀਂ ਲੋਰੈਂਸ ਬਿਸ਼ਨੋਈ ਬਾਰੇ ਕੀ ਕਹਿਣਾ ਚਾਹੋਗੇ? ਜਿਸ ਤਰੀਕੇ ਦੇ ਨਾਲ ਉਹ ਸ਼ੁਰੂ ਤੋਂ ਹੀ ਪਰਚੇ ਪੈਂਦੇ ਗਏ, ਯਾਨੀ ਯੂਨੀਵਰਸਿਟੀ ਤੋਂ ਲੜਾਈ ਝਗੜਾ ਸ਼ੁਰੂ ਹੋਇਆ, ਪਰ ਅੱਜ ਕ੍ਰਾਈਮ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਕਤਲ ਹੁੰਦੇ ਨੇ, ਉਹਨਾਂ ਦੇ ਪੋਸਟਾਂ ਪੈਂਦੀਆਂ, ਉਹਨਾਂ ਦਾ ਨਾਮ ਆਉਂਦਾ, ਪਰ ਜਦ ਕਿ ਉਹਨਾਂ ਨੇ ਮੇਰੇ ਖਿਆਲ ਨਾਲ ਕੁਝ ਕੀਤਾ ਹੀ ਨਹੀਂ ਹੈਗਾ, ਕਿਉਂਕਿ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਕਰਦੇ ਨੇ, ਬਾਅਦ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ।
ਸਰ, ਗੱਲ ਪਤਾ ਕੀ ਹੈ, ਜਦ ਲੋਰੈਂਸ ਚੰਡੀਗੜ੍ਹ ਆਇਆ ਸੀਗਾ ਤੇ ਪੜਨ ਵਾਸਤੇ ਆਇਆ ਸੀ, ਪੋਲਿਟਿਕਸ ਤੇ ਇੰਟਰਸਟ ਸੀਗਾ ਉਹਦਾ ਕਿ ਮੈਂ ਪੋਲਿਟਿਕਸ 'ਚ ਜਾਊਂਗਾ, ਹੈਨਾ?
ਜੀ। ਜੀ।
ਤੇ ਹੁਣ ਯੂਨੀਵਰਸਿਟੀ, ਕਾਲਜ 'ਚ, ਸਕੂਲ 'ਚ ਲੜਾਈ ਝਗੜੇ ਹੋ ਜਾਂਦੇ ਨੇ, ਯਾਰ ਦੋਸਤਾਂ ਦੇ ਪਿੱਛੇ ਹੋ ਜਾਂਦੇ, ਛੋਟੀ ਮੋਟੀ ਗੱਲ ਹੈ।
ਜੀ।
ਬਟ ਜਦ ਉਹ ਇਸ 'ਚ ਆਗੇ ਵਧਿਆ, ਲੜਾਈ ਝਗੜਿਆਂ ਕਰਕੇ ਦੋ ਤਿੰਨ ਪਰਚੇ ਪੈ ਗਏ ਤੇ ਉਹਨੂੰ ਮੌਕਾ ਨਹੀਂ ਮਿਲਿਆ ਵਾਪਿਸ ਆਉਣ ਦਾ।
ਹੂੰ ਹੂੰ
ਠੀਕ ਹੈ ਜੀ, ਜਾਂ ਸਾਡੇ ਪ੍ਰਸ਼ਾਸਨ ਨੇ ਉਹਨੂੰ ਮੌਕਾ ਦਿੱਤਾ? ਤੇ ਉਹ ਤਾਂ ਜੇਲ੍ਹ 'ਚ ਹੀ ਸੀਗਾ। ਹੁਣ ਅੱਠ ਨੌਂ ਸਾਲ ਤੇ ਉੱਪਰ ਹੋ ਰਿਹਾ ਮੇਰੇ ਹਿਸਾਬ ਨਾਲ ਜੇਲ੍ਹ 'ਚ ਹੀ ਹੈ, ਤੇ ਜੇਲ੍ਹ 'ਚ ਹੀ ਉੱਤੇ ਪਰਚੇ ਪਈ ਜਾਂਦੇ ਨੇ।
ਜੀ। ਹੂੰ।
ਹੁਣ ਅਗਲਾ ਜੇਲ੍ਹ ਦੇ ਅੰਦਰ ਰਹਿ ਕੇ ਤਾਂ ਕੰਮ ਨਹੀਂ ਕਰ ਸਕਦਾ ਇਦਾਂ ਦਾ।
ਹੂੰ
ਇਹ ਤਾਂ ਹੁਣ ਬਾਹਰ ਜ਼ਿੰਮੇਵਾਰੀ, ਹੁਣ ਕੋਈ ਵੀ ਕੁਝ ਵੀ ਕਹਿ ਦੇਵੇ, ਹੈਨਾ?
ਸਹੀ ਹੈ।
ਜੇ ਤੁਸੀਂ ਖਾਲਿਸਤਾਨ ਨੂੰ ਵੀ ਇੱਕ ਤਰ੍ਹਾਂ ਸੇ ਦੇਖੋ, ਜੇ ਉੱਥੇ ਪੰਨੂ ਹੈਗਾ ਜਿਹੜਾ ਕੈਨੇਡਾ ਰਹਿੰਦਾ ਵਾ, ਖਾਲਿਸਤਾਨ ਨੂੰ ਸਪਾਂਸਰ ਕਰਦਾ, ਕਹਿੰਦਾ ਕਿ ਵੀ ਅਸੀਂ ਖਾਲਿਸਤਾਨ ਬਣਾਉਣਾ, ਤੇ ਉਹਦੀ ਆਪ ਦੀ ਆਈਡੀਓਲੋਜੀ ਹੈ, ਬਟ ਉਹਦੇ ਥੱਲੇ ਬੰਦੇ ਕੰਮ ਕਰਨ ਵਾਲੇ ਅਲੱਗ ਹੈਗੇ ਨਾ।
ਹੂੰ
ਇਹ ਥੋੜੀ ਕਿ ਉਹਦਾ ਕੰਟੈਕਟ ਉਹਨਾਂ ਨਾਲ ਹੋਵੇ, ਜਾਂ ਇਹ ਜ਼ਰੂਰੀ ਨਹੀਂ ਕਿ ਲਾਰੈਂਸ ਦਾ ਕੰਟੈਕਟ ਜਿਹੜੇ ਬਾਹਰ ਕੰਮ ਕਰ ਰਹੇ ਉਹਨਾਂ ਦੇ ਨਾਲ ਹੈਗਾ।
ਪਰ ਕਿਤੇ ਨਾ ਕਿਤੇ ਗੱਲਾਂ ਇਹ ਵੀ ਹੈ ਨਾ ਕਿ ਦੇਖੋ ਤੁਸੀਂ ਕਿ ਫੋਨ ਹੋਣਾ, ਗੱਲਾਂ ਹੋਣੀਆਂ ਉਹਨੇ ਦੇ ਨਾਲ, ਵੀਡੀਓ ਕਾਲਾਂ ਹੋਣੀਆਂ, ਇੰਟਰਵਿਊ ਹੋਣੇ ਤੇ ਉਹਨਾਂ ਦੇ ਨਾਲ ਇਨ ਟੱਚ ਰਹਿਣਾ, ਕਿਤੇ ਨਾ ਕਿਤੇ ਚੈਨ ਤੋੜੀ ਜਾ ਸਕਦੀ ਹੈ।
ਸਰ, ਬਿਲਕੁਲ ਸਹੀ ਗੱਲ ਹੈ। ਗੱਲ ਇਹ ਹੈ ਕਿ ਵੀ ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਤੇ ਪ੍ਰਸ਼ਾਸਨ ਤੇ ਜੇਲ੍ਹ ਦਾ, ਏਜੰਸੀਆਂ ਦਾ ਤੇ ਜੇਲ੍ਹ ਪ੍ਰਸ਼ਾਸਨ ਦਾ ਕੰਮ ਹੈਗਾ।
ਹੂੰ। ਹੂੰ
ਇਸ 'ਚ ਹੁਣ ਮੈਨੂੰ ਤਾਂ ਨਹੀਂ ਪਤਾ, ਨਾ ਕਿਸੇ ਨੂੰ ਨਹੀਂ ਪਤਾ ਕਿ ਅੰਦਰ ਕੀ ਚੱਲਦਾ ਪਿਆ।
ਐਜ ਏ ਜਿਸ ਤਰ੍ਹਾਂ ਕਹਿੰਦੇ ਕਿ ਐਡਵੋਕੇਟ ਤੁਹਾਡੀ ਯਾਨੀ ਸਲਾਹ ਦੇਖ ਰਹੇ ਹਾਂ ਕਿ ਤੁਸੀਂ ਕਿਸ ਨਜ਼ਰੀਏ ਨਾਲ ਸੋਚਦੇ ਹੋ ਕਿ ਇਸ ਇਹ ਇਸ ਨੂੰ ਜੇ ਆਪਾਂ ਵਧੀਆ ਤਰੀਕੇ ਨਾਲ ਕਰੀਏ, ਕਾਰਵਾਈ ਕਰੀਏ ਤਾਂ ਚੈਨ ਟੁੱਟ ਸਕਦੀ ਹੈ? ਪਰ ਕਿਤੇ ਨਾ ਕਿਤੇ ਸਾਨੂੰ ਲੱਗਦਾ ਕਿ ਇਹ ਚੀਜ਼ਾਂ ਜੇ ਲੋਕ ਜਿੱਦਾਂ ਕਹਿੰਦੇ ਨੇ, ਹੁਣ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਸੀ, ਬਾਅਦ ਦੇ ਵਿੱਚ ਕਹਿੰਦੇ ਨੇ ਕਿ ਗਵਰਨਮੈਂਟਾਂ ਯਾਨੀ ਸੈਂਟਰ ਦੀ ਵੀ ਗਵਰਨਮੈਂਟ ਰਲੀ ਹੋਈ ਹੈ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਲੋਕਾਂ ਨੇ।
ਬਿਲਕੁਲ। ਸਰ, ਮੈਂ ਪਹਿਲੇ ਵੀ ਇਹ ਗੱਲ ਦੱਸੀ ਹੈ ਕਿ ਵੀ ਇਲਜ਼ਾਮ ਤਾਂ ਨਾਲ ਨਾਲ ਚੱਲਦੇ ਹੀ ਹੈ। ਸਮਾਜ 'ਚ ਹਰ ਤਬਕਾ ਦਾ ਬੰਦਾ ਹੈ, ਕੋਈ ਲਾਰੈਂਸ ਨੂੰ ਵਧੀਆ ਕਹਿੰਦਾ ਹੈ, ਕੋਈ ਹੀਰੋ ਮੰਨਦਾ ਹੈ, ਕੋਈ ਉਹਨੂੰ ਗੁੰਡਾ ਕਹਿੰਦਾ ਹੈ, ਹੈਨਾ? ਇਹ ਤਾਂ ਦੇਖੋ ਜੀ, ਕਿਸੇ ਆਮ ਬੰਦੇ ਨਾਲ ਧੱਕਾ ਤਾਂ ਨਹੀਂ ਹੋਇਆ ਜਾਂ ਕਿਸੇ ਹੋਰ ਬੰਦੇ ਨੂੰ ਥ੍ਰੈਟ ਤਾਂ ਨਹੀਂ ਆਈ। ਇਹ ਤਾਂ ਦੇਖੋ ਜੀ ਉਹਨਾਂ ਦੀ ਆਪ ਦੀ ਸੋਚ ਹੈ ਕਿ ਵੀ ਉਹ ਕਿਸ ਦੇ ਨਾਲ ਕਿੱਦਾਂ ਰਿਐਕਟ ਕਰਦੇ ਨੇ।
ਜੀ।
ਜਾਂ ਅੱਜ ਕੱਲ ਜਿਹੜਾ ਹਿਸਾਬ ਨਾਲ ਮੈਂ ਨਿਊਜ਼ਪੇਪਰ ਪੜ੍ਹਦਾ ਜਾਂ ਜਿੰਨੀ ਮੈਂ ਨੌਲੇਜ ਰੱਖਦਾ, ਇਹ ਆਪ ਦੀ ਇਹਨਾਂ ਦੀ ਰੰਜਿਸ਼ ਹੈਗੀ ਹੈ ਜਿਹੜੀ ਗੈਂਗ ਵਾਰ ਚ ਬਦਲੀ ਹੋਈ ਹੈ।
ਹੂੰ।
ਇਹ ਕਿਸੇ ਥਰਡ ਪਰਸਨ ਨੂੰ ਨਹੀਂ ਟਾਰਗੇਟ ਕਰਦੇ ਜਾਂ ਇਨੋਸੈਂਟ ਨੂੰ ਨਹੀਂ ਟਾਰਗੇਟ ਕਰਦੇ। ਇਹ ਇਹਨਾਂ ਦੀ ਆਪ ਦੀ ਰੰਜਿਸ਼ ਚਲਦੀ ਆਈ ਹੈ ਜੀ ਤੇ ਜਿਹੜੀ ਗੈਂਗ ਵਾਰ ਚ ਤਬਦੀਲ ਹੋਈ ਵੀ ਹੈ ਤੇ ਆਪਸ ਚ ਹੀ ਇਹਨਾਂ ਦੀ ਲੜਾਈ ਹੈਗੀ ਹੈ ਇਹ।
ਹੂੰ। ਤੁਹਾਨੂੰ ਨਹੀਂ ਲੱਗਦਾ ਕਿ ਜੱਗੂ ਭਗਵਾਨਪੁਰੇ ਦੀ ਮਾਤਾ ਦਾ ਕਤਲ ਹੋਇਆ, ਉਹਨਾਂ ਦੇ ਦੋਸਤ ਦਾ ਕਤਲ ਹੋਇਆ, ਫਿਰ ਪੰਜਾਬ ਦਾ ਮਾਹੌਲ ਕੁਝ ਜ਼ਿਆਦਾ ਹੋਰ ਵਿਗੜ ਗਿਆ?
ਦੇਖੋ ਜੀ, ਪੰਜਾਬ ਦਾ ਮਾਹੌਲ ਜੱਗੂ ਦੀ ਮਾਤਾ ਜੀ ਦੇ ਮਰਡਰ ਦੇ ਬਾਅਦ ਵਿਗੜਿਆ ਤੇ ਅਸੀਂ ਦੇਖਿਆ ਕਿ ਵੀ ਗੈਂਗ ਵਾਰ ਤੇ ਗੋਲੀਆਂ ਖਾਸੀਆਂ ਚੱਲੀਆਂ ਨੇ।
ਹੂੰ ਹੂੰ
ਇਸੇ ਚੀਜ਼ ਨੂੰ ਦਬਸ਼ ਪਾਉਣ ਵਾਸਤੇ ਸਾਡੀ ਪੰਜਾਬ ਪੁਲਿਸ ਐਕਸ਼ਨ ਚ ਆਈ ਨਾ ਕਿ ਵੀ ਮਾਹੌਲ ਖਰਾਬ ਹੋ ਰਿਹਾ, ਆਮ ਬੰਦਾ ਡਰ ਰਿਹਾ ਤੇ ਸਾਡੀ ਪੰਜਾਬ ਇੱਕ ਬਹੁਤ ਵਧੀਆ ਇੰਡਸਟਰੀ ਵਾਸਤੇ ਬਹੁਤ ਵਧੀਆ ਪਲੇਸ ਹੈ ਤੇ ਜੇ ਪੰਜਾਬ ਦਾ ਮਾਹੌਲ ਇਦਾਂ ਖਰਾਬ ਹੁੰਦਾ ਰਹੂਗਾ, ਪੁਲਿਸ ਨੇ ਫੀਲ ਕੀਤਾ ਕਿ ਇਹ ਤਾਂ ਵਧ ਰਹੀਆਂ ਚੀਜ਼ਾਂ, ਤਾਂ ਉਹਨਾਂ ਨੇ ਐਕਸ਼ਨ ਲਿੱਤਾ ਤੇ ਇਹਨਾਂ ਨੇ ਇਨਕਾਊਂਟਰ ਦਾ ਸਿਸਟਮ ਸ਼ੁਰੂ ਕੀਤਾ ਹੈ।
ਹੂੰ ਸਹੀ ਹੈ। ਹੂੰ
ਠੀਕ ਹੈ ਨਾ ਜੀ?
ਹੂੰ
ਨਾਲ ਪੰਜਾਬ ਪੁਲਿਸ ਵਧੀਆ ਕਰਦੀ ਹੈ ਜੀ, ਪ੍ਰੋਫੈਸ਼ਨਲ ਪੁਲਿਸ ਹੈਗੀ ਸਾਡੀ ਇੰਡੀਆ ਦੀ ਤੇ ਠੀਕ ਹੈ, ਕਰ ਰਹੇ ਆ।
ਹੂੰ
ਜਿਹੜੀ ਉਹਨਾਂ ਦੀ ਪ੍ਰੋਫੈਸ਼ਨਲ ਬੈਠੇ ਨੇ, ਅਫਸਰ ਬੈਠੇ ਨੇ, ਵਧੀਆ ਦਬਿਸ਼ ਦੇ ਰਹੇ ਆ। ਜ਼ਰੂਰੀ ਹੈ ਜੀ, ਮਾਹੌਲ ਠੀਕ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਮਾਹੌਲ ਜੇ ਇਦਾਂ ਹੀ ਖਰਾਬ ਹੁੰਦਾ ਰਿਹਾ ਪੰਜਾਬ ਦਾ ਤੇ ਪੰਜਾਬ ਛੱਡ ਕੇ ਲੋਕਾਂ ਨੇ ਚੱਲ ਜਾਣਾ।
ਹੂੰ ਹੂੰ ਗੱਲ ਸਹੀ ਹੈ ਜੀ। ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਪੰਜਾਬ ਛੱਡਣ ਦੀ ਗੱਲ ਆਖੀ ਹੈ ਕਿ ਇਦਾਂ ਨਾ ਫਿਰ ਲੋਕਾਂ ਨੇ ਚੱਲਿਆ ਜਾਣਾ, ਨੌਜਵਾਨ ਜਿਹੜੇ ਨੇ ਕਿ ਇਹਨਾਂ ਨਸ਼ੇ ਨੂੰ ਲੈ ਕੇ ਜਾਂ ਜਿਹੜੇ ਆਪਦੇ ਬਜ਼ੁਰਗ ਨੇ, ਆਪਾਂ ਗੱਲ ਕਰੀਏ ਤਾਂ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਲੈ ਰਹੇ ਨੇ, ਇਹ ਗੱਲਾਂ ਕਰ ਰਹੇ ਨੇ ਕਿ ਜਾਂ ਤਾਂ ਸਾਡਾ ਬੱਚਾ ਇੱਥੇ ਨਸ਼ੇ ਦੇ ਵਿੱਚ ਪੈ ਜਾਏਗਾ ਜਾਂ ਤਾਂ ਫਿਰ ਗਲਤ ਸੰਗਤ ਦੇ ਵਿੱਚ ਪੈ ਜਾਏਗਾ। ਤੁਹਾਨੂੰ ਕੀ ਲੱਗਦਾ ਐਜ ਏ ਯਾਨੀ ਐਡਵੋਕੇਟ ਤਜਰਬੇ ਦੇ ਨਾਲ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਕਿ ਇਹਨਾਂ ਚੀਜ਼ਾਂ ਨੂੰ ਠੱਲ ਕਿਵੇਂ ਪਾਈ ਜਾ ਸਕਦੀ ਹੈ ਤੇ ਕੀ ਕਰਨਾ ਚਾਹੀਦਾ ਨੌਜਵਾਨ ਪੀੜ੍ਹੀ ਨੂੰ ਜਿਹੜੇ ਗਲਤ ਰਾਹੇ ਨਾ ਪਵੇ?
ਜੀ। ਨੌਜਵਾਨ ਪੀੜ੍ਹੀ, ਬਿਲਕੁਲ ਸਹੀ ਗੱਲ ਹੈ, ਪੰਜਾਬ ਦੇ ਜਿਹੜੇ ਸਾਡੀ ਆਵਾਮ ਹੈ ਉਹ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੀ ਹੈ ਬੈਟਰ ਫਿਊਚਰ ਵਾਸਤੇ ਕਿ ਵੀ ਇੱਥੇ ਰਹਿ ਕੇ ਨਸ਼ਿਆਂ 'ਚ ਨਾ ਪੈ ਜਾਣ, ਨਾ ਗੈਂਗ ਵਾਰ 'ਚ ਨਾ ਇਨਵੋਲਵ ਹੋ ਜਾਣ ਜਾਂ ਕਿਸੇ ਗੈਂਗ ਨਾਲ ਨਾ ਜੁੜ ਜਾਣ, ਹੈ ਨਾ।
ਜੀ ਹੂੰ ਜੀ।
ਇਹ ਸਾਡੀ ਪ੍ਰਸ਼ਾਸਨ, ਸਾਡਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਸਟੇਟ ਨੂੰ ਸਿਕਿਉਰ ਰੱਖਣਾ, ਸਟੇਟ ਨੂੰ ਫਲਰਿਸ਼ ਕਰਨਾ, ਕਿ ਸਾਡੇ ਪੰਜਾਬ ਦਾ ਯੂਥ ਵਧੀਆ ਥਾਂ ਚੱਲੇ।
ਹੂੰ ਹੂੰ ਹੂੰ
ਚਲੋ ਠੀਕ ਹੈ ਜੀ, ਮੈਂ ਇੱਕ ਗੱਲ ਦੱਸਦਾ ਕਿ ਵੀ ਕੋਈ ਗੈਂਗਸਟਰ ਪੈਦਾ ਨਹੀਂ ਹੁੰਦਾ, ਹਾਲਾਤ ਬਣਾ ਦਿੰਦੇ ਨੇ ਤੇ ਹਾਲਾਤਾਂ ਤੋਂ ਪਹਿਲਾਂ ਉਹ ਸਿਰਫ ਇੱਕ ਲੜਾਈ ਹੁੰਦੀ ਹੈ, ਲੜਾਈ ਹੁੰਦੀ ਹੈ, ਸਕੂਲ ਕਾਲਜ 'ਚ ਲੜਾਈ ਹੁੰਦੀ ਹੈ, ਉਸ ਲੜਾਈ ਤੋਂ ਇਹ ਗੈਂਗਸਟਰ ਦਾ ਟੈਗ ਲੱਗ ਜਾਂਦਾ ਭਾਜੀ।
ਹੂੰ ਜੀ। ਹੂੰ
ਜਿਹੜੀ ਮੇਰੀ ਜਿਹੜੀ ਨੌਲੇਜ ਕਹਿੰਦੀ ਆ, ਸਕੂਲ ਕਾਲਜ ਅਸੀਂ ਵੀ ਲੜੇ, ਲੜਾਈਆਂ ਸਭ ਨੇ ਕੀਤੀਆਂ ਹੁੰਦੀ ਹੈ।
ਜੀ ਜੀ
ਜਿਹੜੇ ਮੈਨੂੰ ਦਰਸ਼ਕ ਸੁਣ ਰਹੇ ਨੇ, ਸਾਰੇ ਆਪਣੀ ਜਵਾਨੀ ਦੇ ਟਾਈਮ ਸਕੂਲ 'ਚ ਲੜੇ ਹੋਣੇ, ਕਾਲਜ 'ਚ ਲੜੇ ਹੋਣੇ ਯਾਰੀ ਦੋਸਤੀ ਪਿੱਛੇ, ਬਟ ਇਹਦਾ ਮਤਲਬ ਇਹ ਨਹੀਂ ਕਿ ਵੀ ਗੈਂਗਸਟਰ ਬਣ ਗਏ।
ਜੀ ਹੂੰ
ਇਹ ਆਪ ਦੀ ਯੂਥ ਦੀ ਚੋਇਸ ਹੈ ਕਿ ਅਸੀਂ ਕੀ ਕਰਨਾ। ਤੁਸੀਂ ਯੂਥ ਹੋ ਸਾਡੇ ਪੰਜਾਬ ਦੇ, ਸਾਡਾ ਪੰਜਾਬ ਪਹਿਲਵਾਨਾਂ ਨੂੰ ਪੈਦਾ ਕਰਦਾ, ਸਪੋਰਟਸਮੈਨ ਨੂੰ ਪੈਦਾ ਕਰਦਾ, ਆਰਮੀ ਦੇ ਜਵਾਨਾਂ ਨੂੰ ਪੈਦਾ ਕਰਦਾ, ਵਧੀਆ ਕਿਸਾਨ ਪੈਦਾ ਹੁੰਦੇ ਨੇ, ਇੰਡਸਟਰੀਲਿਸਟ ਬੰਦੇ ਨੇ।
ਹੂੰ
ਤੁਸੀਂ ਆਪ, ਮੈਂ ਤਾਂ ਯੂਥ ਨੂੰ ਇਹ ਕਹਿੰਦਾ ਜੀ ਕਿ ਜਿਹੜਾ ਸਾਡੀ ਪੰਜਾਬ ਦਾ ਯੂਥ ਹੈ, ਤੁਸੀਂ ਗਲਤ ਪਾਸੇ ਨਾ ਜਾਓ।
ਹੂੰ
ਤੁਸੀਂ ਆਹ ਗਾਣੇ ਸੁਣ ਕੇ ਗੈਂਗਸਟਰਾਂ ਦੇ ਜਾਂ ਤੁਸੀਂ ਅੱਜ ਕੱਲ ਦੀ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਦੇਖ ਕੇ ਕਿ ਵੀ ਐਕਸ ਵਾਈ ਜ਼ੈਡ ਗੈਂਗਸਟਰ ਇੰਨਾ ਵੱਡਾ ਬਣ ਗਿਆ, ਉਹਦਾ ਨਾਂ ਹੈ, ਉਹਦਾ ਨਾਂ ਚੱਲਦਾ।
ਹੂੰ
ਬਾਈ ਜੀ, ਉਹਨੂੰ ਪੁੱਛੋ ਜਿਹੜੇ ਤੇ ਨਾਂ ਗੈਂਗਸਟਰ ਦਾ ਟੈਗ ਜੁੜਿਆ ਹੈ ਤੇ ਜਿਹੜਾ ਅੰਦਰ ਜੇਲ੍ਹ 'ਚ ਆਪਣੀ ਜਵਾਨੀ ਕੱਟ ਰਿਹਾ ਹੈ, ਜਿਹੜਾ ਆਪਣੇ ਮਾਤਾ ਪਿਤਾ ਤੋਂ ਦੂਰ ਹੈ, ਠੀਕ ਹੈ ਨਾ ਜੀ?
ਜੀ।
ਤਾਂ ਮੈਂ ਆਪਣੀ ਪੰਜਾਬ ਦੇ ਜਿੰਨੀ ਵੀ ਯੂਥ ਹੈ, ਮੈਂ ਰਿਕੁਐਸਟ ਕਰਦਾ, ਬਾਈ ਜੀ, ਆਪ ਦੀ ਜਵਾਨੀ ਨੂੰ ਸਹੀ ਪਾਸੇ ਲਾਓ। ਗਲਤ ਦੇਖੋ ਜੀ, ਇਹ ਅੱਛਾ ਤੇ ਬੁਰਾ ਸਾਡੇ ਉੱਤੇ ਹੈ, ਇਹ ਸਾਨੂੰ ਕੋਈ ਜ਼ਬਰਦਸਤੀ ਨਹੀਂ ਦੇ ਸਕਦਾ ਕਿ ਵੀ ਤੁਸੀਂ ਬੁਰਾ ਹੀ ਬਣਨਾ ਹੈ ਜਾਂ ਤੁਸੀਂ ਗਲਤੀ ਕੰਮ ਕਰਨੇ ਹੈ, ਇਹ ਤਾਂ ਆਪ ਦੀ ਚੋਇਸ ਹੈ।
ਜੀ
ਨਾਲ ਮੈਂ ਤੁਹਾਡੇ ਮਾਧਿਅਮ ਤੋਂ ਸਾਡੀ ਪੰਜਾਬ ਪੁਲਿਸ ਨੂੰ ਰਿਕੁਐਸਟ ਕਰਦਾ ਹਾਂ ਕਿ ਤੁਸੀਂ ਜੇ ਇੱਕ ਯੂਥ ਦੀ ਲੜਾਈ ਝਗੜਾ ਹੋ ਗਿਆ, ਛੋਟਾ ਮੋਟਾ ਪਰਚਾ ਪੈ ਗਿਆ, ਉਹਨੂੰ ਸਮਝਾਓ, ਉਹਦੀ ਕਾਉਂਸਲਿੰਗ ਕਰੋ ਕਿ ਬਈ ਇਹ ਗਲਤ ਰਾਹ ਹੈ, ਤੁਸੀਂ ਵਧੀਆ ਰਾਹ ਤੇ ਚੱਲੋ।
ਹੂੰ ਸੋ ਧੰਨਵਾਦ ਅਰਜੁਨ ਸਰ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। Thank you so much.
Thank you sir.
ਸੋ ਇਹ ਸੀ ਜੀ ਆਪਣੇ ਨਾਲ ਅਰਜੁਨ ਅਰੋੜਾ ਜੀ, ਐਡਵੋਕੇਟ ਕ੍ਰਾਈਮ ਦੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਅੱਜ ਪੰਜਾਬ ਨੂੰ ਲੈ ਕੇ, ਕ੍ਰਾਈਮ ਨੂੰ ਲੈ ਕੇ, ਲੋਰੈਂਸ ਬਿਸ਼ਨੋਈ ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ sonu jhansla ਦੀ ਰਿਪੋਰਟ, ਮੋਹਾਲੀ।